ਮਰਹੂਮ ਸਿੱਧੂ ਮੂਸੇਵਾਲਾ ਦੇ ਨਵੇਂ ਰਿਲੀਜ਼ ਹੋਏ ਗੀਤ ਬਰੋਟਾ ਤੇ ਨਵਜੋਤ ਸਿੰਘ ਸਿੱਧੂ ਨੇ ਇੱਕ ਰੀਲ ਬਣਾਈ ਹੈ। ਜੀ ਹਾਂ, ਰੀਲ ਆਪਣੇ ਸੋਸ਼ਲ ਮੀਡੀਆ ਤੇ ਨਵਜੋਤ ਸਿੰਘ ਸਿੱਧੂ ਵੱਲੋਂ ਸਾਂਝੀ ਕੀਤੀ ਗਈ। ਛੱਤੀ ਸੈਕਿੰਡ ਦੀ ਨਵਜੋਤ ਸਿੰਘ ਸਿੱਧੂ ਨੇ ਬਰੋਟਾ ਗਾਣੇ ਤੇ ਰੀਲ ਬਣਾਈ ਹੈ, ਜਿਸ ਤੋਂ ਸਾਫ਼ ਤੌਰ ਤੇ ਤੁਸੀਂ ਵੇਖ ਸਕਦੇ ਹੋ ਆਪਣੀ ਅਲੱਗ-ਅਲੱਗ ਅੰਦਾਜ਼ 'ਚ ਉਹਨਾਂ ਨੇ ਜਿਹੜੀ ਇਹ ਟੋਰ ਕੱਢ ਕੇ ਜਿਹੜੀ ਉਹਨਾਂ ਦੀ ਵੀਡੀਓ ਕਲਿੱਪਸ ਹੈ ਉਹ ਜੋੜ ਕੇ ਆ ਰੀਲ ਬਣਾਈ ਹੈ। ਮੁੱਛਾਂ ਨੂੰ ਤਾਵ ਦੇ ਰਹੇ ਨੇ ਆਪਣੇ ਵੱਖਰੇ ਅੰਦਾਜ਼ 'ਚ, ਜਿਹੜਾ ਕੁੜਤਾ ਪਜਾਮਾ ਪਾ ਕੇ ਆਪਣੀ ਵੱਖ-ਵੱਖ ਅਲੱਗ ਵੀਡੀਓ ਕਲਿੱਪਸ ਜੋ ਹੈਗੀ ਆ ਐਡਿਟ ਕਰਕੇ ਛੱਤੀ ਸੈਕਿੰਡ ਦੀ ਬਰੋਟਾ Song ਤੇ ਮੂਸੇਵਾਲਾ ਦਾ ਜਿਹੜਾ ਬਰੋਟਾ Song ਨਵਾਂ ਆਇਆ ਉਸ ਤੇ ਸਿੱਧ- ਨਵਜੋਤ ਸਿੰਘ ਸਿੱਧੂ ਨੇ ਰੀਲ ਬਣਾ ਕੇ ਆਪਣੇ ਸੋਸ਼ਲ ਮੀਡੀਆ ਤੇ ਸਾਂਝੀ ਕੀਤੀ ਹੈ। ਤੇ ਉਸ ਦੇ ਨਾਲ ਹੀ ਨਵਜੋਤ ਸਿੰਘ ਸਿੱਧੂ ਵੱਲੋਂ ਕੈਪਸ਼ਨ ਵੀ ਲਿਖਿਆ ਗਿਆ, ਬਰੋਟਾ hashtag justice for Sidhu Moosewala, ਤੇ ਮੂਸੇਵਾਲਾ ਦੇ ਮਦਰ ਚਰਨ ਕੌਰ ਤੇ ਬਲਕੌਰ ਸਿੰਘ ਨੂੰ ਉਹਨਾਂ ਨੇ ਟੈਗ ਵੀ ਕੀਤਾ ਹੈ। ਤੇ ਇਹ ਰੀਲ ਸਾਫ਼ ਤੌਰ ਤੇ ਨਵਜੋਤ ਸਿੰਘ ਸਿੱਧੂ ਨੇ ਬਰੋਟਾ Song ਤੇ ਬਣਾਈ ਹੈ, ਬਰੋਟਾ ਗਾਣੇ ਤੇ ਬਣਾਈ ਹੈ, ਜੋ ਕਿ ਹਜੇ ਹੀ ਦੋ ਦਿਨ ਪਹਿਲੇ ਜਿਹੜਾ ਹੈਗਾ ਨਾ ਸਿੱਧੂ ਮੂਸੇਵਾਲੇ ਦਾ ਆਇਆ, ਤੇ ਜਿਸ ਉਹਨਾਂ ਨੇ ਪੂਰੇ ਵੱਖਰੇ ਅੰਦਾਜ਼ 'ਚ ਆਪਣੀ ਟੌਰ ਵਾਲੀ ਅਲੱਗ-ਅਲੱਗ ਵੀਡੀਓਜ਼ ਕਲਿੱਪਸ ਜੋੜ ਕੇ ਰੀਲ ਬਣਾ ਕੇ ਆਪਣੇ ਸੋਸ਼ਲ ਮੀਡੀਆ ਤੇ ਜਿਹੜੀ ਹੈਗੀ ਸਾਂਝੀ ਕੀਤੀ ਹੈ। ਦੱਸ ਦਈਏ ਕਿ ਅਠਾਈ ਤਰੀਕ ਦੋ ਦਿਨ ਪਹਿਲੇ ਹੀ ਮਰਹੂਮ ਸਿੱਧੂ ਮੂਸੇਵਾਲੇ ਦਾ ਨਵਾਂ ਗੀਤ ਜਿਹੜਾ ਹੈਗਾ ਬਰੋਟਾ ਰਿਲੀਜ਼ ਹੋਇਆ ਹੈ ਤੇ ਇਸ ਗੀਤ ਨੇ ਸਾਰੇ ਰਿਕਾਰਡ ਜਿਹੜੇ ਹੈਗੇ ਮੂਸੇਵਾਲਾ ਦੇ ਤੋੜ ਦਿੱਤੇ ਨੇ। ਪੰਜ ਮਿੰਟਾਂ ਦੇ ਅੰਦਰ ਅੰਦਰ ਹੀ ਇਸ ਗੀਤ ਨੂੰ ਤਿੰਨ ਸੌ ਤੋਂ ਵੀਹ ਹਜ਼ਾਰ ਤੋਂ ਜ਼ਿਆਦਾ ਵਿਊਜ਼ ਮਿਲ ਗਏ ਸੀ ਤੇ ਦਸ ਲੱਖ ਤੋਂ ਵੱਧ ਜਿਹੜੇ ਹੈਗੇ ਇਸ ਗੀਤ ਤੇ ਲਾਈਕਸ ਆਏ ਸੀ ਤੇ ਤੇਈ ਘੰਟਿਆਂ 'ਚ ਸੋਲਾਂ ਮਿਲੀਅਨ ਇਹ ਜਿਹੜਾ ਗੀਤ ਸੀਗਾ ਟੱਪ ਗਿਆ ਸੀ ਤੇ ਹੁਣ ਅਠਾਈ ਮਿਲੀਅਨ ਦੇ ਕ੍ਰਾਸ ਇਹ ਗੀਤ ਜਿਹੜਾ ਹੈਗਾ ਪਹੁੰਚ ਗਿਆ ਹੋਇਆ। ਇਸਨੇ ਸਾਰੇ ਰਿਕਾਰਡ ਜਿਹੜੇ ਹੈਗੇ ਆ ਤੋੜ ਦਿੱਤੇ ਨੇ। ਤੇ ਇਸ ਗੀਤ 'ਚ ਮਾਡਲ ਸਵਤੇਜ ਬਰਾੜ ਨੇ, ਜਿਨ੍ਹਾਂ ਨੇ ਮੂਸੇਵਾਲਾ ਦੇ ਨਾਲ ਮੂਸਾ ਜੱਟ ਫਿਲਮ 'ਚ ਵੀ ਕੰਮ ਕੀਤਾ ਹੋਇਆ, ਤੇ ਇਹਨਾਂ ਨੇ ਆਪਣੀ ਗੀਤ 'ਚ ਨਜ਼ਰ ਆਏ ਨੇ ਤੇ ਇਸ ਗੀਤ ਨੇ ਜਿਹੜੇ ਹੈਗੇ ਰਿਕਾਰਡ ਤੋੜਤੇ ਨੇ। ਹਜੇ ਵੀ ਜਿਹੜਾ ਹੈਗਾ ਲਗਾਤਾਰ ਇਸ ਦੇ ਵਿਊਜ਼ ਵੱਧ ਰਹੇ ਨੇ, ਭਰ ਭਰ ਕੇ ਫੈਨਸ ਕਮੈਂਟ ਕਰ ਰਹੇ ਨੇ। ਉਹਨਾਂ ਦੀ ਮੌਤ ਤੋਂ ਬਾਅਦ ਦੱਸ ਦਈਏ ਕਿ ਹੁਣ ਤੱਕ ਕੁੱਲ ਉਹਨਾਂ ਦੇ ਜਿਹੜੇ ਹੈਗੇ ਨੌ ਗਾਣੇ ਰਿਲੀਜ਼ ਹੋ ਗਏ। ਨੌਵਾਂ ਗਾਣਾ ਸੀਗਾ ਜਿਹੜਾ ਬਰੋਟਾ ਉਹਨਾਂ ਦਾ ਰਿਲੀਜ਼ ਹੋਇਆ ਤੇ ਉਹਨਾਂ ਦੇ ਫੈਨਸ ਦੇ ਦਿਲਾਂ 'ਚ ਅੱਜ ਵੀ ਸਿੱਧੂ ਮੂਸੇਵਾਲਾ ਦਾ ਜਿਹੜਾ ਆਪਣੇ ਗੀਤਾਂ ਰਾਹੀਂ ਉਹ ਜ਼ਿੰਦਾ ਨੇ। ਫੈਨਸ ਨੂੰ ਬੇਹੱਦ ਇੰਤਜ਼ਾਰ ਰਹਿੰਦਾ ਉਹਨਾਂ ਦੇ ਗੀਤਾਂ ਦਾ। ਤੇ ਜਿਹੜਾ ਗੀਤ ਹੈਗਾ ਉਹ ਦੱਸ ਦੇਵਾਂ ਕਿ ਸਿੱਧੂ ਮੂਸੇਵਾਲਾ ਦਾ ਹੀ ਗਾਇਆ ਹੋਇਆ, ਉਹਨਾਂ ਵੱਲੋਂ ਹੀ ਇਹਦੇ ਲਿਰਿਕਸ ਲਿਖੇ ਗਏ ਸੀ ਤੇ ਕੰਪੋਜ਼ ਕੀਤਾ ਗਿਆ ਸੀ। ਤੇ ਉਹਨਾਂ ਦੀ ਮੌਤ ਤੋਂ ਬਾਅਦ ਹੁਣ ਇਹ ਨੌਵਾਂ ਗੀਤ ਜਿਹੜਾ ਹੈਗਾ ਸਿੱਧੂ ਮੂਸੇਵਾਲਾ ਦਾ ਰਿਲੀਜ਼ ਹੋਇਆ, ਜਿਸ ਨੂੰ ਫੈਨਸ ਭਰ ਭਰ ਕੇ ਪਿਆਰ ਦੇ ਰਹੇ ਨੇ। ਤੇ ਇੱਥੇ ਹੀ ਹੁਣ ਨਵਜੋਤ ਸਿੰਘ ਸਿੱਧੂ ਵੱਲੋਂ ਵੀ ਇਸ ਗੀਤ ਨੂੰ ਆਪਣਾ ਪਿਆਰ ਦਿੱਤਾ ਗਿਆ ਤੇ ਉਹਨਾਂ ਨੇ ਇਸ ਤੇ ਸਪੈਸ਼ਲੀ ਇੱਕ ਰੀਲ ਬਣਾ ਕੇ ਆਪਣੇ ਸੋਸ਼ਲ ਮੀਡੀਆ ਤੇ ਸਾਂਝੀ ਕੀਤੀ ਹੈ ਤੇ ਜਿਹੜੀ ਹੈਗੀ ਹੈ ਫੈਨਸ ਹੁਣ ਇਸ ਤੇ ਵੀ ਕਮੈਂਟ ਕਰ ਰਹੇ ਨੇ ਤੇ ਬੇਹੱਦ ਪਿਆਰ ਨਵਜੋਤ ਸਿੰਘ ਸਿੱਧੂ ਦੀ ਇਸ ਰੀਲ ਨੂੰ ਵੀ ਦੇ ਰਹੇ ਨੇ ਤੇ ਹੁਣ ਵੀ ਲਗਾਤਾਰ ਮੂਸੇਵਾਲਾ ਦੇ ਇਸ ਗੀਤ ਨੂੰ ਫੈਨਸ ਬੇਹੱਦ ਪਿਆਰ ਦੇ ਰਹੇ ਨੇ। ਬਾਕੀ ਤੁਹਾਡਾ ਇਸ ਖਬਰ ਤੇ ਕੀ ਕੁਝ ਕਹਿਣਾ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ ਤੇ ਪੰਜਾਬ ਦੇ ਅਪਡੇਟਸ ਲਈ ਦੇਖਦੇ ਰਹੋ Punjab Tak.